ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਬਾਈ INDOGULF ਤੋਂ ਆਇਆ ਸੀ ਬਾਈ ਮਾਨਸਾ ਦੇਖਦਾ, ਤੇ ਆ ਆਪਾਂ ਨੂੰ Demo ਦੇ ਕੇ ਚੱਲਿਆ। ਆ ਇੱਕ ਕਿੱਲਾ ਬਾਈ ਆਪਣੇ ਕੋਲੇ ਤੇ ਪਨੀਰੀ ਵਾਲਾ ਸੀ, ਥੋੜਾ ਜਿਹਾ ਨਰਮ ਸੀਗਾ ਕੁਝ ਪਛੇਤਾ ਹੋਣ ਕਰਕੇ। ਆ ਬਾਸਮਤੀ ਆਪਣੀ ਵਧੀਆ ਖੜੀ ਆ ਤੇ ਇਹਦੇ ਵਿੱਚ ਆ ਬਾਈ ਇੰਡੋ ਅਪਾਚੀ। ਬਾਈ ਸਤਿ ਸ਼੍ਰੀ ਅਕਾਲ ਜੀ, ਮਾੜਾ ਜਿਹਾ ਦੱਸਿਓ ਇਹਦੇ ਬਾਰੇ ਡਿਟੇਲ ਕੀ ਹੈ।
ਸਤਿ ਸ਼੍ਰੀ ਅਕਾਲ ਬਾਈ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।
ਹਾਂਜੀ ਬਾਈ, ਠੀਕ ਹੈ, ਠੀਕ ਹੈ ਬਾਈ,
ਮੇਰਾ ਨਾਮ ਸੁਖਜਿੰਦਰ ਸਿੰਘ, INDOGULF CROPSCIENCES ਤੋਂ ਮਾਨਸਾ ਹੈੱਡਕੁਆਟਰ ਦੇਖ ਰਿਹਾ ਜੀ ਮੈਂ। ਇਸ ਟਾਈਮ ਤੇ ਸਾਡਾ ਇੱਕ ਜਿਹੜਾ ਨਵਾਂ ਪ੍ਰੋਡਕਟ ਲਾਂਚ ਹੋਇਆ ਜੀ, ਜਿਹਦਾ ਨਾਮ ਹੈ Indo Apache 1025 liquid ਫਾਰਮੂਲੇਸ਼ਨ ਦੇ ਵਿੱਚ।
ਠੀਕ ਠੀਕ ਹੈ ਬਾਈ,
ਇਹਦੇ ਵਿੱਚ ਨਾਲ ਇੱਕ ਤਾਂ Humic acid ਆ ਜਾਂਦਾ ਜੀ, ਨਾਲ ਇਹ ਪੋਟਾਸ਼ੀਅਮ ਬੇਸ ਹੈ ਜੀ। ਆਪਣੇ ਖੇਤ ਦੇ ਵਿੱਚ ਕਈ ਵਾਰ ਪੋਟਾਸ਼ ਦੀ ਵੀ ਕਮੀ ਆਉਂਦੀ ਹੈ,
ਠੀਕ ਹੈ। ਹਾਂ, ਪੋਟਾਸ਼ ਨਹੀਂ ਮੇਨ ਆਪਣੇ ਕੋਲੇ ਸਾਰਾ ਸਿਸਟਮ ਕਰਨਾ ਬਾਈ।
ਸਿਸਟਮ ਕਰਨਾ ਉਹਨੇ ਉਹਦੇ ਵਾਸਤੇ ਜੀ।
ਹਾਂ,
ਤੇ ਨਾਲ ਇਹਦੇ ਵਿੱਚ ਛੋਟੇ ਤੱਤ ਆ ਜਾਂਦੇ ਹੈਗੇ, ਉਹ ਕੀ ਕਰਦੇ ਆਪਣੇ ਖੇਤ ਦੇ ਵਿੱਚ ਜੋ ਪੂਰੀਆਂ ਹੋ ਜਾਂਦੀਆਂ ਨੇਗੀਆਂ।
ਘਾਟਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਣਗੀਆਂ। ਬਿਲਕੁਲ ਬਾਈ, ਬਿਲਕੁਲ
ਹਾਂ, ਇਹਦਾ ਜਿਹੜੀ ਡੋਜ਼ ਹੈਗੀ ਅੱਧਾ ਛਿੱਟੇ ਦੇ ਵਿੱਚ ਅੱਧਾ ਲੀਟਰ ਕਿੱਲੇ ਦਾ, ਤੇ ਸਪਰੇਅ ਕਰਨੀ ਹੈ ਤਾਂ ਆਪਣਾ 250 ml ਕਿੱਲੇ ਦੇ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ।
ਠੀਕ ਹੈ। ਕੁੱਲ ਮਿਲਾ ਕੇ ਬਾਈ ਇਹਨੂੰ ਤੁਸੀਂ ਯੂਰੀਆ ਦੇ ਵਿੱਚ ਵੀ ਪਾ ਸਕਦੇ ਹੋ, ਪਰ ਮੈਂ ਕੋਸ਼ਿਸ਼ ਕਰੂੰਗਾ ਇਹਦੀ ਸਪਰੇਅ ਕਰੂੰਗਾ। ਇਹ ਲੀਟਰ ਹੈ ਜਿਹੜਾ ਇਹ 4 ਕਿੱਲਿਆਂ ਤੇ ਹੋਊਗਾ। ਜੇ ਥੱਲੇ ਸਿੱਟੇ ਦੇ ਵਿੱਚ ਦੇਣਾ ਤਾਂ 2 ਕਿੱਲਿਆਂ ਦਾ ਇਹ ਲੀਟਰ ਹੈ ਇੱਕ, ਚਾਹੇ ਯੂਰੀਆ ਦੇ ਵਿੱਚ ਚਾਹੇ ਮਿੱਟੀ ਦੇ ਵਿੱਚ ਰਲਾ ਕੇ ਵੀ।
ਭਾਵੇਂ ਮਿੱਟੀ ਦੇ ਵਿੱਚ ਰਲਾ ਕੇ ਆਪਣੇ ਖੇਤ ਦੇ ਵਿੱਚ ਛਿੱਟਾ ਲਾ ਸਕਦੇ ਹਾਂ।
ਠੀਕ ਹੈ ਬਾਈ।
ਹਾਂ, 4 ਤੋਂ 5 ਦਿਨਾਂ ਦੇ ਵਿੱਚ ਆਪਾਂ ਨੂੰ ਇਹਦਾ ਰਿਜ਼ਲਟ ਜਿਹੜਾ ਆਪਣੇ ਖੇਤ ਦੇ ਵਿੱਚ ਦੇਖਣਾ ਨਜ਼ਰ ਆ ਜਾਊਗਾ ਜੀ।
ਤੇ ਨਵਾਂ ਪ੍ਰੋਡਕਟ ਹੈ ਬਾਈ, ਐਤਕੀ ਲਾਂਚ ਹੋਇਆ ਇਹ ਕਿ ਪਹਿਲਾਂ ਵੀ ਆਉਂਦਾ ਸੀ?
ਹਾਂ, ਇਸ ਵਾਰ ਨਾ ਇਸ ਵਾਰ ਲਾਂਚ ਹੋਇਆ ਨਵਾਂ।
ਇਸ ਵਾਰੀ ਲਾਂਚ ਹੋਇਆ ਬਾਈ।
ਹਾਂ, ਪਹਿਲਾਂ ਜਿਹੜਾ ਸਾਡਾ ਗ੍ਰੈਨੂਅਲ ਫਾਰਮ ਦੇ ਹੁੰਦਾ ਸੀ, ਲਿਕੁਇਡ ਫਾਰਮ ਦੇ ਵਿੱਚ ਇਸ ਵਾਰ ਲਾਂਚ ਹੋਇਆ।
ਠੀਕ ਹੈ, ਠੀਕ ਹੈ। INDOGULF ਬਾਈ ਮਲਟੀਨੈਸ਼ਨਲ ਕੰਪਨੀ ਆ। ਇਹਦੇ ਮੈਂ ਕੱਲ ਵੀਡੀਓ ਪਾਈ ਸੀ ਬਾਈ, ਤਾਂ ਆਇਆ ਉਹ ਵਾਹਵਾ ਚੱਲ ਗਈ ਫਟੇਰੇ ਵਾਲੀ, ਹਨਾ।
ਹਾਂਜੀ,
ਤੇ ਹੋਰ ਬਾਈ ਇਹਦੇ ਬਾਰੇ ਕੁਝ ਰੇਟ ਰੂਟ ਕੋਈ ਜੈਨੂਅਨ ਹੀ ਆ?
ਹਾਂ, ਜੈਨੂਅਨ ਹੀ ਹੈ ਰੇਟ ਬਾਈ।
ਤੇ ਮਿਲ ਕਿੱਥੋਂ ਸਕਦਾ? ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ।
ਜਿਹੜੀ ਮਰਜ਼ੀ ਦੁਕਾਨ ਤੋਂ, ਕਿਹੜੀ ਮਰਜ਼ੀ ਮਾਰਕੀਟ ਤੋਂ ਤੁਸੀਂ ਖਰੀਦ ਸਕਦੇ ਹੋ ਬਾਈ।
ਠੀਕ ਹੈ ਬਾਈ। ਆ ਹੁਣ ਕਰੂ ਇਹਦਾ ਗਰੋਥ ਮਾੜਾ ਮੋਟਾ?
ਬਿਲਕੁਲ ਬਿਲਕੁਲ ਬਾਈ, ਅੱਜ ਤੋਂ ਆ ਵੀਡੀਓ ਦੇ ਵਿੱਚ ਬਾਈਆਂ ਨੂੰ ਦਿਖਾ ਦੇ, ਅੱਜ ਤੋਂ ਆਪਾਂ 4-5 ਦਿਨਾਂ ਨੂੰ ਦੁਬਾਰਾ ਵੀਡੀਓ ਬਣਾਵਾਂਗੇ, ਉਦੋਂ ਤੁਸੀਂ ਰਿਜ਼ਲਟ ਇਹਦਾ ਦੇਖ ਸਕਦੇ ਹੋ।
ਹਾਂ, ਇਹਦੀ ਫੋਟੋ ਖਿੱਚ ਲਾਂਗੇ ਆਪਾਂ, ਸਕਰੀਨਸ਼ਾਟ ਲਾ ਲਾਂਗੇ।
ਹਾਂ, ਸਕਰੀਨਸ਼ਾਟ ਲਾ।
ਜੇ ਕੰਮ ਕਰਿਆ ਤਾਂ ਵਾਕਈ ਪਾਸ ਆ ਬਈ ਪ੍ਰੋਡਕਟ, ਨਹੀਂ ਜੇ ਫੇਲ ਹੋਇਆ ਬਾਈ ਮੈਂ ਫਿਰ ਵੀ ਕਹਿ ਦੂੰਗਾ ਵੀ ਫੇਲ ਆ ਇਹ।
ਠੀਕ, ਬਿਲਕੁਲ ਕਹਿ ਦਿਓ ਬਾਈ, ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ ਜੀ ਬਾਈ, ਠੀਕ।
ਤੇ ਬਾਕੀ thank you so much ਜੀ। ਤੁਹਾਨੂੰ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਹੈ ਇਹਦਾ, ਕਿੰਨੇ ਕੁ ਦਿਨਾਂ ਤੱਕ ਇਹਦਾ ਅਸਰ ਹੋ ਜਾਊਗਾ।
4 ਤੋਂ 5 ਦਿਨਾਂ ਬਾਅਦ ਰਿਜ਼ਲਟ ਮਿਲਣਾ ਸਟਾਰਟ ਹੋ ਜਾਊਗਾ ਜੀ।
ਠੀਕ ਹੈ, ਯਾਨੀ ਅਗਲੇ ਹਫਤੇ ਤੁਹਾਨੂੰ ਦੱਸਾਂਗੇ ਹਾਂ ਵੀ ਕਿਵੇਂ ਇਹਨੇ ਕੰਮ ਕੀਤਾ ਜਾਂ ਨਹੀਂ ਕੀਤਾ, ਪਾਸ ਜਾਂ ਫੇਲ।
ਅਗਲੇ ਹਫਤੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੁਬਾਰਾ ਦੱਸਾਂਗੇ। ਠੀਕ।
ਤੇ thank you so much. ਠੀਕ ਹੈ ਬਾਈ।